ਜੀ ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਅਗਲੇ ਦਿਨ ਜਦ ਰੋਜੀ ਨਾਲ ਮੰਨੂ ਦੀ ਫੋਨ ਤੇ ਗੱਲ ਹੁੰਦੀ ਆ ਤੇ ਮੰਨੂ ਨੇ ਇਹੋ ਜਿਹੀ ਕਿਹੜੀ ਗੱਲ ਆਪਣੀ ਮੰਮੀ ਰੋਜੀ ਨੂੰ ਕਹਿ ਦਿੱਤੀ ਜਿਸ ਕਰਕੇ ਰੋਜੀ ਬਹੁਤ ਹੈਰਾਨ ਵੀ ਹੁੰਦੀ ਆ ਤੇ ਸੋਚੇ ਵੀ ਪੈ ਜਾਂਦੀ ਆ। ਸੋ ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ। ਸੋ ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਜਿਵੇਂ ਕਿ ਪਹਿਲਾਂ ਰੋਜੀ ਦੀ ਗੱਲ ਹੋ ਰਹੀ ਹੁੰਦੀ ਸੀ ਮੰਨੂ ਨਾਲ ਤੇ ਉੱਪਰੋਂ ਹੀ ਗੁਰਪ੍ਰੀਤ ਆ ਜਾਂਦਾ ਏ ਤੇ ਰੋਜੀ ਇੱਕਦਮ ਫੋਨ ਕੱਟ ਦਿੰਦੀ ਆ, ਕਿਉਂਕਿ ਉਸਨੂੰ ਪਤਾ ਏ ਕਿ ਜੇਕਰ ਗੁਰਪ੍ਰੀਤ ਨੂੰ ਮੰਨੂ ਬਾਰੇ ਪਤਾ ਲੱਗ ਗਿਆ ਤੇ ਘਰ ਵਿੱਚ ਬਹੁਤ ਵੱਡਾ ਭੂਚਾਲ ਆ ਜਾਣਾ ਏ, ਕਿਉਂਕਿ ਗੁਰਪ੍ਰੀਤ ਮੰਨੂ ਨੂੰ ਬਿਲਕੁਲ ਪਸੰਦ ਨਹੀਂ ਕਰਦਾ। ਹਾਲਾਂਕਿ ਉਹ ਬਹੁਤ ਹੀ ਜ਼ਿਆਦਾ ਕਰਮਾਂ ਵਾਲੀ ਕੁੜੀ ਆ ਤੇ ਪਰ ਉਸਨੂੰ ਸੋਚਦੇ ਆ ਕਿ ਇਹ ਕਮਲੀ ਆ ਤੇ ਇਸਦੀ ਕਾਲੀ ਜ਼ਬਾਨ ਆ, ਪਰ ਜਿਹੜੀ ਗੱਲ ਉਹ ਮੂੰਹ ਚੋਂ ਕੱਢ ਦਿੰਦੀ ਆ ਉਹ ਪੂਰੀ ਹੋ ਜਾਂਦੀ ਆ। ਸੋ ਇਹ ਗੱਲ ਦੀ ਪਰਖ ਉਸਦੇ ਨਾਨੀ ਨਾਨੇ ਨੂੰ ਹੋ ਜਾਂਦੀ ਆ ਤੇ ਉਸਦੀ ਮਾਸੀ ਨੂੰ ਵੀ ਹੋਣ ਲੱਗ ਜਾਂਦੀ ਆ। ਪਹਿਲਾਂ ਤਾਂ ਉਸਦੀ ਮਾਸੀ ਵੀ ਵਿਸ਼ਵਾਸ ਨਹੀਂ ਕਰਦੀ, ਪਰ ਉਸਦੇ ਨਾਨੇ ਨੇ ਵੀ ਇਹ ਗੱਲ ਕਹੀ ਕਿ ਮੈਨੂੰ ਵੀ ਇੱਦਾਂ ਲੱਗਦਾ ਸੀ ਕਿ ਇਤਫਾਕ ਨਾਲ ਗੱਲਾਂ ਹੁੰਦੀਆਂ ਨੇ, ਪਰ ਮੰਨੂ ਕੋਈ ਆਮ ਬੱਚੀ ਨਹੀਂ ਹੈਗੀ, ਇਹ ਇੱਕ ਰੱਬ ਦੀ ਬੱਚੀ ਆ। ਸੋ ਜਿਹੜੀ ਗੱਲ ਰੱਬ ਇਸਦੇ ਮੂੰਹੋਂ ਕਢਾਉਂਦਾ ਏ ਉਹ ਪੂਰੀ ਹੋ ਜਾਂਦੀ ਆ। ਸੋ ਇਸੇ ਕਰਕੇ ਰੋਜੀ ਨੂੰ ਸਾਰਾ ਪਤਾ ਹੁੰਦਾ ਏ ਕਿ ਮੇਰੀ ਧੀ ਕੋਈ ਕਮਲੀ ਨਹੀਂ ਹੈਗੀ, ਸਾਰੀ ਦੁਨੀਆ ਤੋਂ ਸਿਆਣੀਆਂ ਗੱਲਾਂ ਕਰਦੀ ਆ। ਸੋ ਅਗਲੇ ਦਿਨ ਰੋਜੀ ਫੇਰ ਆਪਣੀ ਭੈਣ ਨੂੰ ਫੋਨ ਕਰਦੀ ਆ ਤੇ ਉਸਦੀ ਭੈਣ ਨਾਲ ਗੱਲ ਹੁੰਦੀ ਆ ਤੇ ਉਹ ਕਹਿ ਦਿੰਦੀ ਆ ਕਿ ਮੇਰੀ ਗੱਲ ਮੰਨੂ ਨਾਲ ਕਰਵਾ ਦੇ। ਸੋ ਜਦ ਮੰਨੂ ਤੇ ਰੋਜੀ ਆਪਸ ਵਿੱਚ ਕਾਫੀ ਗੱਲਾਂ ਕਰ ਰਹੀਆਂ ਹੁੰਦੀਆਂ ਨੇ ਤੇ ਮੰਨੂ ਰੋਜੀ ਨੂੰ ਇੱਕ ਗੱਲ ਕਹਿ ਦਿੰਦੀ ਆ ਜਿਸ ਕਰਕੇ ਰੋਜੀ ਸੋਚਣ ਵਿੱਚ ਲੱਗ ਜਾਂਦੀ ਆ। ਸੋ ਉਹ ਗੱਲ ਹੁੰਦੀ ਆ, ਮੰਨੂ ਕਹਿੰਦੀ ਆ ਕਿ ਇੱਕ ਵੀਰਾ ਵੀ ਆਵੇਗਾ। ਇਹ ਸੁਣ ਕੇ ਰੋਜੀ ਨੂੰ ਖੁਸ਼ੀ ਵੀ ਹੁੰਦੀ ਆ ਤੇ ਨਾਲ ਉਹ ਪੁੱਛਦੀ ਆ ਕਿ ਤੂੰ ਤੇ ਕਿਹਾ ਸੀ ਕਿ ਆਪਣੇ ਘਰ ਦੋ ਭੈਣਾਂ ਹੀ ਆਉਣ ਵਾਲੀਆਂ ਨੇ, ਪਰ ਉਹ ਮੰਨੂ ਗੱਲ ਕਰ ਰਹੀ ਹੁੰਦੀ ਆ ਬਲਜੀਤ ਦੇ ਹੋਣ ਵਾਲੇ ਬੱਚੇ ਦੀ, ਕਿਉਂਕਿ ਬਲਜੀਤ ਨੇ ਘਰ ਜਦ ਮੁੰਡਾ ਹੋਇਆ ਤੇ ਉਸਨੇ ਰੋਜੀ ਦੀ ਝੋਲੀ ਵਿੱਚ ਪਾ ਦੇਣਾ ਏ ਤੇ ਇਸ ਕਰਕੇ ਮੰਨੂ ਨੂੰ ਗੱਲ ਸਮਝ ਲੱਗ ਜਾਂਦੀ ਆ ਤੇ ਮੰਨੂ ਇਹ ਗੱਲ ਬੜੇ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਵੀ ਕਰਦੀ ਆ, ਪਰ ਰੋਜੀ ਸਮਝ ਨਹੀਂ ਪਾਉਂਦੀ ਕਿ ਉਹ ਵੀਰਾ ਕਿੱਦਾਂ ਆਉਣਾ ਏ। ਸੋ ਰੋਜੀ ਨੂੰ ਖੁਸ਼ੀ ਹੁੰਦੀ ਹੈ, ਉਹ ਸੋਚਦੀ ਆ ਕਿ ਦੋ ਕੁੜੀਆਂ ਤੋਂ ਬਾਅਦ ਸ਼ਾਇਦ ਮੇਰੇ ਮੁੰਡਾ ਹੋ ਜਾਵੇ, ਪਰ ਉਸਨੂੰ ਲੱਗਦਾ ਹੈ ਕਿ ਮੰਨੂ ਨੇ ਤਾਂ ਗੱਲ ਹੋਰ ਤਰੀਕੇ ਨਾਲ ਕਹੀ ਆ। ਉਹ ਬਹੁਤ ਜ਼ਿਆਦਾ ਸੋਚਦੀ ਆ ਤੇ ਫਿਰ ਉਸਦੇ ਦਿਮਾਗ ਵਿੱਚ ਗੱਲ ਆਉਣ ਵੀ ਲੱਗ ਜਾਂਦੀ ਆ ਕਿ ਹੁਣ ਤਾਂ ਬਲਜੀਤ ਵੀ ਪ੍ਰੈਗਨੈਂਟ ਆ ਤੇ ਹੋ ਸਕਦਾ ਹੈ ਕਿ ਬਲਜੀਤ ਦੇ ਮੁੰਡਾ ਹੋਣਾ ਹੋਵੇ ਤੇ ਉਹ ਮੇਰੀ ਝੋਲੀ ਪਾ ਦੇਵੇ, ਕਿਉਂਕਿ ਇਹ ਗੱਲ ਉਹਨਾਂ ਦੇ ਘਰ ਪਹਿਲਾਂ ਵੀ ਹੋ ਚੁੱਕੀ ਸੀ। ਬਲਜੀਤ ਆਪਣਾ ਵੱਡਾ ਮੁੰਡਾ ਰੋਜੀ ਦੀ ਝੋਲੀ ਪਾਉਣਾ ਚਾਹੁੰਦੀ ਸੀ, ਪਰ ਉਸ ਟਾਈਮ ਤਾਂ ਗੁਰਪ੍ਰੀਤ ਨਹੀਂ ਮੰਨਿਆ। ਇਹ ਗੱਲਾਂ ਸੋਚਦੀ ਸੋਚਦੀ ਰੋਜੀ ਦੇ ਦਿਮਾਗ ਵਿੱਚ ਬਲਜੀਤ ਵਾਲੀ ਗੱਲ ਆ ਜਾਂਦੀ ਆ। ਫਿਰ ਰੋਜੀ ਨੂੰ ਸਮਝ ਲੱਗਦੀ ਆ ਕਿ ਮੰਨੂ ਜੋ ਕਹਿ ਰਹੀ ਆ, ਉਹ ਇੱਦਾਂ ਹੀ ਹੋਣਾ ਹੋਵੇਗਾ। ਸੋ ਹੁਣ ਆਪਾਂ ਦੇਖਾਂਗੇ ਕਿ ਬਲਜੀਤ ਦੇ ਘਰ ਮੁੰਡਾ ਹੁੰਦਾ ਜਾਂ ਕੁੜੀ। ਜੇ ਮੁੰਡਾ ਹੁੰਦਾ ਤੇ ਉਹ ਰੋਜੀ ਦੀ ਝੋਲੀ ਪਾਉਂਦੀ ਆ ਜਾਂ ਨਹੀਂ। ਸੋ ਇਹ ਆਪਾਂ ਦੇਖਾਂਗੇ ਆਉਣ ਵਾਲੀਆਂ ਵੀਡੀਓ ਵਿੱਚ। ਸੋ ਵੀਡੀਓ ਜੇਕਰ ਤੁਹਾਨੂੰ ਇਹ ਵਧੀਆ ਲੱਗੀ, ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ subscribe ਕਰ ਲਿਓ। ਧੰਨਵਾਦ।